ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬਹੁਤ ਦਿਨਾਂ ਬਾਅਦ ਆਪਾਂ ਆਪਣਾ ਜਿਹੜਾ ਬਲੌਗ ਆ ਉਹ ਲੱਗੇ ਹਾਂ ਬਣਾਉਣ, ਤੇ ਤੁਹਾਨੂੰ ਪਤਾ ਹੀ ਹੈ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਵਾ, ਤੇ ਏਕਨੂਰ ਨੂੰ ਵਿਆਹ ਤਾਂ ਅਸੀਂ ਲੈ ਕੇ ਨਹੀਂ ਜਾਣਾ, ਲੈ ਕੇ ਨਹੀਂ ਜਾਣਾ। You will not go to marriage, ਠੀਕ ਆ?
ਹੋ ਗਈ।
ਵਿਆਹ ਤੇ ਨਹੀਂ ਜਾਣਾ?
ਹੋ ਗਈ।
ਲੈ ਕੇ ਨਹੀਂ ਜਾਣਾ?
ਹੋ ਗਈ।
ਚੱਲ ਲੈ ਕੇ ਆ, ਕੀ ਲੈ ਕੇ ਆਉਣਾ, ਕੀ ਲੈ ਕੇ ਆਵੇਂਗੀ?
ਕੀ?
ਦੁਕਾਨ ਤੋਂ ਕੀ ਲੈ ਕੇ ਆਉਣਾ?
ਚੀਜੀ।
ਚੀਜੀ। ਚੱਲ ਲੈ ਕੇ ਆ ਫਿਰ, ਚੰਗਾ। ਆਏ ਤੇ ਆਪਾਂ ਗੱਲਬਾਤ ਕਰਦੇ ਹਾਂ। ਨਾਲੇ ਨਿੱਕੇ ਨੂੰ, ਛੋਟੇ ਦੇ ਲਈ ਉਹ ਕੋਟੀ ਰੈਡੀ ਰੱਖੀ ਆ ਮੈਂ ਬਲੂ ਜਿਹੀ ਵਾਲੀ, ਪਾ ਕੇ ਲੈ ਕੇ ਆਈ ਚੰਗਾ, ਠੰਡ ਵਾ। ਰਹਿਣ ਦੇ ਉਹਨਾਂ ਜੋਗਾ, ਖੈਰ ਰਹਿਣ ਦੇ, ਇੰਦਰ ਜੋਗਾ ਰਹਿਣ ਦੇ। ਕਿਉਂ ਕਿਉਂ? 2 ਮਿੰਟ ਖੇਡ ਲੂਗਾ ਵਿਚਾਰਾ ਮੇਰਾ, ਮੇਰਾ ਇੰਦਰਪ੍ਰੀਤ ਖੇਡ ਲੂਗਾ। ਆਉਂਦਾ ਲੱਗਦਾ ਮੈਨੂੰ। ਇੰਦਰ ਆ, ਦੇ ਤੇਰਾ ਗੁਬਾਰਾ ਆ ਮੌਕੇ ਤੇ ਆ ਗਿਆ, ਮੌਕੇ ਤੇ ਆ ਗਿਆ ਇੰਦਰ। ਆ ਕੋਟ ਪਾਉਣਾ ਤੁਸੀਂ, ਆ ਜਾ। ਮੈਂ ਨਰੈਣ ਦੇ ਵੀ ਪਾਇਆ ਵਾ। ਤੈਨੂੰ ਨਰੈਣ ਨੇ ਭੇਜਿਆ? ਇੰਦਰਪ੍ਰੀਤ, ਤੈਨੂੰ ਨਰੈਣ ਨੇ ਭੇਜਿਆ? ਕੀ ਕਹਿੰਦਾ? ਹਾਂ, ਕੋਟ ਪਾ ਲਾ। ਜਾ ਕੋਟ ਪਾਵਾਂ ਤੇਰੇ ਫਿਰ ਮੈਂ। ਇਹ ਮੈਂ ਹੀ ਲੈ ਕੇ ਆਈ ਆ ਉੱਪਰੋਂ। ਆ ਜਾ, ਆ ਜਾ ਮੇਰਾ ਬੱਚਾ, ਕੋ ਠੰਡ। ਹਾਂ, ਕੋਤੇ ਤੇ ਪਿਆ ਸੀਗਾ। ਲੈ ਮੈਂ ਪਾਵਾਂ ਤੇਰੇ ਕੋਟ, ਆਏ ਪੁੱਤ। ਇੰਦਰ ਨੇ ਪਵਾ ਲਈ ਆ ਜੈਕਟ। ਹੁਣ ਖੇਡਣ ਚੱਲੇ ਹੋ?
ਹਾਂ।
ਦੂਰ ਨਹੀਂ ਜਾਣਾ, ਨਾਲ ਹੀ ਰਹਿਣਾ, ਠੀਕ ਆ?
ਬੱਬਾ, ਮੈਂ ਪਾਣੀ ਤੇ ਕਾਲੇ ਕਿੱਦਾਂ ਤਾਰਿਆ, ਠੀਕ ਆ?
ਚੰਗਾ ਚੰਗਾ, ਬਾਏ। ਚਲੋ ਆਪਾਂ ਹੁਣ ਇੰਦਰ ਦਾ ਕਰਦੇ ਆ ਕੰਮ ਚੈੱਕ, ਤੇ ਉਹਦੇ ਹੈਗੇ ਨੇ 2 ਟੈਸਟ। ਹਾਂ, ਇਹ ਤੋਂ ਆ ਰਹੀ 10 ਚ 6 ਨੰਬਰ ਲੈ ਕੇ ਆਇਆ।
1, 2, 3, 4 ਅੱਖਰ ਖਾ ਗਿਆ।
ਚੱਲ ਕੋਈ ਨਾ, ਪੜਾਉਂਦੇ ਆ ਹੁਣ।
Very well done.
Line ਦੇ ਵਿੱਚ ਨਹੀਂ ਲਿਖਿਆ, ਪੁੱਠੇ ਲਿਖਿਆ ਹੋਇਆ। ਆਹ ਤਾਂ ਪਹਿਲਾਂ ਵਾਲਾ ਹੀ ਆ, ਇਹ ਵੀ ਪਹਿਲਾਂ ਵਾਲਾ ਹੀ ਆ।
ਓਕੇ। ਇੰਦਰ ਦੀ ਬੁੱਕ।
ਇੰਦਰ ਤੇ ਨੈਣ ਹੋਣਾ ਨੇ ਡਿਨਰ ਕਰ ਲਿਆ ਵਾ ਤੇ ਹੁਣ ਇਹ ਲੱਗੇ ਹੋਏ ਖੇਡਣ, ਤੇ ਤੁਹਾਨੂੰ ਦਿਖਾਉਂਦੀ ਆ ਮੈਂ ਖੇਡਦੇ ਇਹ। ਓਏ ਧਿਆਨ ਨਾਲ, ਓਏ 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 ਓਏ, ਪਕੜ ਲਿਆ, ਪਕੜ ਲਿਆ, ਪਕੜ ਲਿਆ। ਕਿਹਨੂੰ ਪਕੜ ਲਿਆ? ਇੱਕ ਆ ਫਿਰਦਾ। ਪਕੜ ਲਿਆ, ਪਕੜ ਲਿਆ, ਪਕੜ ਲਿਆ।
ਮੇਰੇ ਪੈਂਟ ਨਾਲ ਨਰਾਇਣ ਫੜ, ਆਪਾਂ ਜਨਰਲ ਫਿਰ ਤੈਨੂੰ ਅੰਦਰ।
ਚੱਲ ਚੱਲ ਨੈਣ, ਭੱਜ ਦੋਨੇ, ਦੋਨੇ ਭੱਜੋ ਹੌਲੀ ਹੌਲੀ ਪਰ। ਹਾਂ।
ਬਾਬਾ, ਮੈਂ ਤੈਨੂੰ ਪਕੜ ਲੂੰ।
ਮੈਨੂੰ ਪਕੜਨਾ ਵਾ? ਹਾਈ।
ਆਹ ਪਕੜ ਲਿਆ। ਚੱਲ ਨੈਣ ਲੱਭੋ, ਨੈਣ ਲੱਭੋ, ਨੈਣ ਲੱਭੋ ਕਿੱਥੇ ਆ?
ਮੈਂ ਤਾਂ ਤੈਨੂੰ ਹੀ ਖਾਉ।
ਨਹੀਂ, ਮੈਨੂੰ ਨਹੀਂ ਪਕੜਨਾ।
ਤੈਨੂੰ।
ਨਾ ਪੁੱਤ।
ਤਾਂ ਪਤ।
ਉਹ ਆ ਗਿਆ ਨੈਣ, ਆ ਗਿਆ। ਪਕੜ ਲਿਆ, ਪਕੜ ਲਿਆ, ਪਕੜ ਲਿਆ।
ਆਤਾ।
ਤੂੰ ਕਿ ਆ ਜਾਓ ਪਾਪਾ। ਕਿੱਥੇ ਚੱਲੇ ਹੋ? ਕੀ ਹੋ ਗਿਆ?
ਪਾਣੀ।
ਪਾਣੀ ਅਜੇ ਤਾਂ ਮੈਂ ਪਾਣੀ। ਭੱਜੇ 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 ਭੱਜੇ। ਖੰਘ ਆ ਗਈ ਇੰਦਰ ਨੂੰ, ਖੰਘ ਆ ਗਈ। ਆਜਾ, ਭੱਜੇ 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 ਭੱਜੇ। ਲੈ ਫੜ। ਉੱਥੋਂ ਲੈਣਾ ਵਾ ਤਾਂ ਨਖਰੇ ਨੀ ਲੋਟ ਆਉਂਦੇ। ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਇੰਦਰ ਨੇ ਕਿਚਨ ਚੋਂ ਪਾਣੀ ਲੈਣਾ ਸੀ ਨਾ, ਨਖਰੇ ਬਹੁਤ ਆਉਂਦੇ ਇੱਕ ਤਾਂ। ਹੋ ਹੋ, ਹੌਲੀ, ਇੰਨਾ ਭੱਜ ਕੇ ਪਾਣੀ ਨਹੀਂ ਪੀਣਾ। ਇੰਨਾ ਪਾਣੀ ਪੀ ਕੇ ਭੱਜਣਾ ਨਹੀਂ ਹੈਗਾ, ਠੀਕ ਆ? ਬੱਖੀ ਦੁਖਣ ਲੱਗ ਜੂ ਫਿਰ, ਠੀਕ ਹੈ। ਨਰੈਣ ਤੇ ਇੰਦਰ ਦੀਆਂ ਸਾਈਕਲਾਂ ਲਾ ਦੀ ਸਾਈਡ ਤੇ। ਮੈਨੂੰ ਲੱਗਦਾ ਚਲੇ ਗਿਆ ਉੱਪਰ। ਦੇਖਦੇ ਆ ਉੱਪਰ ਜਾ ਕੇ ਕੀ ਕਰਦੇ ਆ। ਡੋਰ ਲਾ ਦਈਏ, ਬਿੱਲੀ ਆ ਜਾਂਦੀ ਹੁੰਦੀ ਆ। ਨੀਰਜ, ਤੁਸੀਂ ਕੀ ਕਰਦੇ ਫਿਰਦੇ ਹੋ ਪੌੜੀਆਂ ਤੇ?
ਦਾਦੀ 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 ਦਾਦੀ।
ਕੀ ਕਰਨ ਗਏ ਸੀ? ਐਡੀ ਛਾਲ ਨਹੀਂ ਮਾਰਨੀ, ਐਡੀ ਛਾਲ ਨਹੀਂ ਮਾਰੀ ਹੁੰਦੀ। ਚਲੋ, ਕੀ ਕਰਨ ਗਏ ਸੀ ਉੱਪਰ? ਹੈਂ? ਆ ਜਾਓ ਪਾਪਾ ਜੀ।
ਬੇ।
ਨੋ।
ਨੇ ਮਮਾ ਪਾਪਾ। ਤੂ।
ਇੰਦਰੋਂ ਲੱਗੇ ਹੋਏ ਖੇਡਣ।
ਤੂ। ਤੂ ਪਾਪਾ, ਤੂ ਤਲੂ ਪਾਕਾ। ਤੂ ਤਲੂ ਪਾਕਾ। ਪਾਪਾ ਤੂ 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 ਤੂ।